ਸੋ ਨਗਰ ਘਨੌਰੀ ਕਲਾਂ ਦੀ ਇਕੱਤਰ ਹੋਈ ਸਾਧ ਸੰਗਤ ਜੀ, ਨਗਰ ਪੰਚਾਇਤ ਤੇ ਆਪਣੇ ਸਾਡੇ ਆਮ ਆਦਮੀ ਪਾਰਟੀ ਦੀ ਟੀਮ ਤੇ ਹੋਰ ਸਾਰੇ ਸਮੂਹ ਨਗਰ ਨਿਵਾਸੀਓ, ਪਾਈਏ ਫਤਿਹ ਸਾਂਝ ਕਰੀਏ, ਰਸਨਾ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਡਾ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਜੋ ਇੱਕ ਨਿੱਕੇ ਜਿਹੇ ਸੱਦੇ ਤੇ ਤੁਸੀਂ ਇੰਨੇ ਬੰਦੇ ਸਾਡੇ ਸਤਿਕਾਰ ਦੇ ਲਈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਦੀ ਤਮੀਲ ਆਪਾਂ ਸਾਰੇ ਰਲ ਕੇ ਕਰਦੇ ਹਾਂ ਤੇ ਉਹਨਾਂ ਦੇ ਸਤਿਕਾਰ ਹੈ ਸਾਰਾ, ਤੇ ਤੁਹਾਡਾ ਕੋਟਨ ਕੋਟਨ ਧੰਨਵਾਦ। ਸੋ ਆਪਾਂ ਸਾਰਿਆਂ ਨੇ ਰਲ ਕੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਆਪਾਂ ਵੱਡੀ ਬਹੁਮਤ ਨਾਲ ਜਿਤਾਇਆ ਸੀ। ਸੋ ਅੱਜ ਪੂਰੇ ਪੰਜਾਬ ਦੇ ਵਿੱਚੋਂ ਫਲ ਵੀ ਆਪਾਂ ਵੱਧ ਖਾ ਰਹੇ ਹਾਂ। ਸੋ ਸਾਡੇ ਇਲਾਕੇ ਦੇ ਵਿੱਚ ਕੋਈ ਗ੍ਰਾਂਟਾਂ ਦੀ ਕਮੀ ਨਹੀਂ, ਕੋਈ ਪੈਸੇ ਦੀ ਕਮੀ ਨਹੀਂ, ਸਗੋਂ ਕਈ ਵਾਰੀ ਸਮੇਂ ਦੀ ਘਾਟ ਪੈ ਜਾਂਦੀ ਆ ਕੰਮ ਨੂੰ ਹੋਣ ਦੇ ਲਈ, ਜਾਂ ਕੋਈ ਕਾਨੂੰਨੀ ਅੜਚਣ ਪੈ ਜਾਂਦੀ ਆ, ਜਿਹਨੂੰ ਕੁਦਰਤੀ ਆਫਤ ਕਹਿ ਸਕਦੇ ਹਾਂ ਆਪਾਂ, ਪਰ ਸਾਨੂੰ ਕਿਸੇ ਪੈਸੇ ਦੀ ਘਾਟ ਨਹੀਂ ਪਈ। ਸੋ ਮਾਨ ਸਾਹਿਬ ਦਾ ਵਿਜ਼ਨ ਹੈ ਕਿ ਉਹੀ ਸੂਬਾ, ਉਹੀ ਦੇਸ਼ ਤਰੱਕੀਆਂ ਕਰ ਸਕਦਾ ਹੈ ਜਿਹਦਾ ਹਵਾ, ਜਿੱਥੇ ਸੜਕਾਂ ਨੇ ਉਹ ਮਜ਼ਬੂਤ ਹੋਣਗੀਆਂ, ਪਿੰਡਾਂ ਨੂੰ ਪਿੰਡਾਂ ਨੂੰ ਜੋੜਦੀਆਂ ਹੋਣਗੀਆਂ, ਹਾਈਵੇ ਠੀਕ ਹੋਣਗੇ। ਸੋ ਉਹਨਾਂ ਦਾ ਤਹੱਈਆ ਕਿ ਪੂਰੇ ਪੰਜਾਬ ਦੇ ਵਿੱਚ ਸੜਕਾਂ ਵਿਦੇਸ਼ਾਂ ਵਰਗੀਆਂ ਬਣਾਉਣੀਆਂ ਹਨ। ਸੋ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਵੀ ਸ਼ਾਇਦ ਸਾਡੇ ਧੂਰੀ ਦੇ ਵਿੱਚ ਹੀ ਬਣਦੀਆਂ ਨੇ ਜਾਂ ਪਾਣੀ ਦਾ ਮਸਲਾ, ਪਰ ਜਦੋਂ ਦੂਜੇ ਹਲਕਿਆਂ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਤਾਂ ਉੱਥੇ ਵੀ ਸੜਕਾਂ ਦੇ ਨੁਹਾਰ ਬਦਲੀ ਹੁੰਦੀ ਆ, ਉੱਥੇ ਵੀ ਨਵੀਆਂ ਕੱਸੀਆਂ, ਨਵੇਂ ਰਜਵਾਹੇ ਜਾਂ ਰਜਵਾਹੇ ਚੌੜੇ ਕੱਸੀਆਂ ਨੂੰ ਪ੍ਰਮੋਟ ਕੀਤਾ ਹੁੰਦਾ ਹੈ। ਸੋ ਇੱਥੋਂ ਸਾਫ਼ ਪਤਾ ਲੱਗਦਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਕੰਮ ਹੋ ਰਿਹਾ ਹੈ, ਇਕੱਲੀ ਸਾਡੀ ਧੂਰੀ ਦੇ ਵਿੱਚ ਨਹੀਂ। ਸੋ ਅੱਜ ਵੀ ਅਸੀਂ ਇਕੱਤਰ ਹੋਏ ਹਾਂ ਕਿ ਸਾਡੇ ਹਲਕੇ ਦੀਆਂ ਸੜਕਾਂ ਸਭ ਤੋਂ ਪਹਿਲਾਂ ਤਾਂ 18 ਫੁੱਟੀਆਂ ਹੋਈਆਂ, ਜੋ 10 ਫੁੱਟੀਆਂ ਸੀ, 12 ਫੁੱਟੀਆਂ ਸੀ, ਹੁਣ ਵਾਰੀ ਆਈ ਹੈ ਨਵੀਆਂ ਸੜਕਾਂ ਦੀ, ਜੋ ਪਿੰਡਾਂ ਤੋਂ ਪਿੰਡਾਂ ਨੂੰ ਜੋੜਦੀ ਹੈ। ਤਾਂ ਉਸ ਲੜੀ ਦੇ ਤਹਿਤ ਅੱਜ ਅਸੀਂ ਨਗਰ ਘਨੌਰੀ ਕਲਾਂ ਤੋਂ ਲੈ ਕੇ ਸਲੇਮਪੁਰ ਦੇ ਵਿੱਚ ਜਾਂਦੇ ਹੋਏ ਅਲਾਲਾ ਸ਼ੇਰਪੁਰ ਰੋਡ ਤੱਕ ਜੋ ਸੜਕ ਹੈਗੀ ਆ, ਇਹ ਬਣਾਉਣ ਦਾ ਤਹੱਈਆ ਕੀਤਾ ਸਰਕਾਰ ਨੇ। ਸਾਡੇ ਲੀਡਰ ਸਾਹਿਬਾਨ ਸਰਦਾਰ ਦਲਬੀਰ ਸਿੰਘ ਜੀ ਢਿੱਲੋਂ, ਜੋ ਸਾਡੇ ਲਘੂ ਉਦਯੋਗ ਦੇ ਚੇਅਰਮੈਨ ਹਨ ਔਰ ਦਫ਼ਤਰ ਮੁੱਖ ਮੰਤਰੀ ਧੂਰੀ ਦੇ ਇੰਚਾਰਜ ਹਨ, ਉਹਨਾਂ ਦੇ ਯਤਨਾਂ ਸਦਕਾ ਜੋ ਅੱਜ ਕਾਰਜ ਹੋ ਰਹੇ ਹਨ, ਕਿਉਂਕਿ ਇਹ ਹਲਕੇ ਦੀ ਅਗਵਾਈ ਕਰ ਰਹੇ ਹਨ, ਇਲਾਕੇ ਦੀ ਅਗਵਾਈ ਕਰ ਰਹੇ ਹਨ। ਸੋ ਜ਼ੋਰਦਾਰ ਤਾੜੀਆਂ।
ਸੋ ਚੰਗੇ ਕੰਮ ਤੇ ਜ਼ੋਰਦਾਰ ਤਾੜੀਆਂ। ਤੇ ਹੁਣ ਮੈਂ ਬੇਨਤੀ ਕਰੂੰ, ਆਪਦੇ ਰੂਬਰੂ ਹੋਣਗੇ ਸਰਦਾਰ ਦਲਵੀਰ ਸਿੰਘ ਜੀ ਢਿੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ, ਮੌਜੀ ਸੱਜਣ, ਆਲੇ ਦੁਆਲੇ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇਸ ਕਾਰਜ ਲਈ ਇਕੱਠੇ ਹੋਏ ਹਾਂ। ਆਹ ਸੜਕ ਜਿੰਨਾ ਨਰਕ ਕੱਟ ਲਿਆ, ਓਨਾ ਵਧੀਆ ਬਣ ਜੂ। ਥੋੜਾ ਟਾਈਮ ਲੱਗ ਜਾਂਦਾ ਕਿਉਂਕਿ ਇਹ ਪਲਾਨ ਰੋਡ 'ਚ ਪਾਈ ਹੋਈ ਸੀ, ਉਹਨੂੰ ਥੋੜਾ ਟਾਈਮ ਲੱਗਦਾ। ਜਿਵੇਂ ਆਹ ਸੜਕ ਹੈ, ਇਹਦੇ ਵਰਗੀ ਸੜਕ ਬਣ ਜਾਣੀ ਹੈ ਵਧੀਆ। 18 ਫੁੱਟੀ ਸੜਕ ਬਣਨੀ ਹੈ। ਐਸਡੀਓ ਸਾਹਿਬ ਧਿਆਨ ਦਿਆ ਜੇ। ਆਹ ਜਿੰਨਾ ਘਨੌਰੀ ਕਲਾਂ ਦਾ ਏਰੀਆ, ਇਹਦੇ ਆਲੇ ਦੁਆਲੇ ਵੀ ਸਾਰੇ ਇੰਟਰਲੌਕ ਲਾਉਣੀ ਹੈ। 18 ਫੁੱਟੀ ਬਣਾ ਕੇ ਉਹ ਜਿੱਥੇ ਤੱਕ ਆਬਾਦੀ ਆ, ਆਲੇ ਦੁਆਲੇ ਸਾਰੇ ਇੰਟਰਲੌਕ ਐਂਡ ਟੂ ਐਂਡ ਲਾ ਦਿਓ ਔਰ ਵਧੀਆ ਬਣਾ ਦਿਓ ਇਹਨੂੰ। ਜੇ ਹੋ ਸਕਦਾ ਤਾਂ ਸਟਰੀਟ ਲਾਈਟਾਂ ਵੀ ਲਾ ਦਿਓ। ਮੈਨੂੰ ਪੰਜ ਚਾਰ ਇੱਧਰ ਲੱਗਣਗੀਆਂ, ਪੰਜ ਚਾਰ ਉੱਧਰ ਲੱਗਣਗੀਆਂ, ਦੇਖ ਲਿਓ, ਇੱਕ ਸਾਈਡ ਲਾਉਣੀ, ਇੱਕ ਸਾਈਡ ਲਾ ਲਿਓ, ਨਾਲ ਹੁੰਦੇ ਸਟਰੀਟ ਲਾਈਟਾਂ ਲਾ ਦਿਓ। ਇਹਨੇ ਚੰਗੀ ਸੜਕ ਬਣ ਜਾਣੀ ਜੀ। ਅੱਗੇ ਆਪਣੀ ਦੂਸਰੀ ਹੈ ਜਿਹੜੀ ਉਹ ਘਨੌਰੀ ਖੁਰਦ ਵਾਲੀ ਕੱਚਾ ਰਸਤਾ, ਉਹ ਵੀ ਬਣ ਜਾਣੀ ਹੈ। ਉਹਦਾ ਵੀ ਕੰਮ ਮੰਡੀ ਬੋਰਡ ਵਾਲੇ ਸ਼ੁਰੂ ਕਰਨਗੇ। ਉਹ ਉਧਰਲੇ ਪਾਸੇ ਆਪਾਂ ਉਹਦਾ ਉਦਘਾਟਨ ਕਰਤਾ ਸੀਗਾ। ਬਾਕੀ ਤੁਸੀਂ, ਆਪਾਂ ਸਾਰਿਆਂ ਨੇ ਨਾ ਰਲ ਕੇ ਮੁੱਖ ਮੰਤਰੀ ਚੁਣਿਆ ਸੀ, ਫੰਡ ਦੀ ਕੋਈ ਕਮੀ ਨਹੀਂ, ਪੈਸੇ ਦੀ ਕੋਈ ਕਮੀ ਨਹੀਂ ਹੈ, ਕਾਰਜ ਸਾਰੇ ਪੂਰੇ ਹੋ ਜਾਣਗੇ। ਮਸਲਾ ਆਪਾਂ ਇਕੱਠੇ ਹੋ ਕੇ ਚੱਲੋ, ਇਤਫਾਕ ਨਾਲ ਆਪਣੀ ਸੁਸਾਇਟੀ ਨੂੰ ਅੱਗੇ ਵਧਾਈਏ, ਪਿਆਰ ਨਾਲ ਆਪਾਂ ਅੱਗੇ ਵਧਾਈਏ। ਸਰਪੰਚ ਸਾਹਿਬ, ਜਿਹੜੀ ਆਹ ਗੰਦਗੀ ਹੋਰ ਆਲਾ ਦੁਆਲਾ, ਇਹ ਵੀ ਸਗੋਂ ਤੁਸੀਂ ਆਪ ਰਲ ਕੇ ਸਫਾਈ ਕਰਾਓ, ਹਨਾ। ਗੁਰੂ ਘਰ ਵੀ ਹੈ ਨੇੜੇ ਆਪਣਾ, ਜਿੰਨਾ ਹੋ ਸਕਦਾ ਵਧੀਆ ਕੋਈ ਨੇੜੇ ਨੇੜੇ ਪਾਰਕ ਬਣਾਉਣੇ ਆ, ਪਾਰਕ ਬਣਾ ਲਓ। ਆਪਾਂ ਰਲ ਕੇ ਹੀ ਇਹ ਹੋਣਾ, ਥੋੜੇ ਥੋੜੇ ਕੰਪਰੋਮਾਈਜ਼ ਹੁੰਦੇ ਆ ਇੱਕ ਦੂਜੇ ਦੀ ਸਹਿਮਤੀ ਨਾਲ ਕਈ ਵਾਰੀ। ਹੁਣ ਇੱਥੋਂ ਉਚਾਈ ਦੇਖ ਲਿਓ ਐਸਡੀਓ ਸਾਹਿਬ, ਸਾਰਿਆਂ ਨੂੰ ਸੂਟ ਕਰੇ ਹਨਾ। ਇੱਕ ਤਾਂ ਇੱਥੋਂ ਖਰਾਬ ਹੁੰਦਾ ਰਹਿੰਦਾ। ਇਹਦੇ ਇਸ ਹਿਸਾਬ ਨਾਲ ਬਣਾਇਓ ਸਾਰਾ ਵੀ ਇਹ ਲੋਕਾਂ ਦੇ ਘਰਾਂ 'ਚ ਪਾਣੀ ਨਾ ਜਾਵੇ ਕਿਤੇ, ਇਹ ਹੋ ਜਾਵੇ। ਆਲੇ ਦੁਆਲੇ ਪਾਣੀ ਨਿਕਲਦਾ ਵੀ, ਇੱਧਰ ਛੱਪੜ ਇਹਨਾਂ ਨੇ ਬਣਾਇਆ ਹੋਇਆ, ਉਹ ਛੱਪੜ 'ਚੋਂ ਨਿਕਲਦਾ ਪਾਣੀ ਹੋ ਜੇ ਸਹੀ ਤਰੀਕੇ ਨਾਲ। ਇੱਥੇ ਪੁਲੀ ਚੰਗੀ ਬਣਾਉਣੀ ਪਊ ਤੁਹਾਨੂੰ ਵਧੀਆ। ਤੇ ਬਾਕੀ ਜਿਹੜੇ ਹੋਰ ਕਾਰਜ ਨੇ ਤੁਸੀਂ ਲਿਖਾਏ ਨੇਗੇ, ਉਹ ਸਾਰੇ ਇੱਕ ਇੱਕ ਕਰਕੇ ਨੇਪਰੇ ਚੜ੍ਹ ਰਹੇ ਆ। ਆਪਾਂ ਸਾਰੇ ਰਲ ਕੇ ਆਪਣੇ ਮੁੱਖ ਮੰਤਰੀ ਸਾਹਿਬ ਦਾ ਸਾਥ ਦਈਏ, ਕਿਉਂਕਿ ਉਹਨਾਂ ਦੀ ਕਲਮ ਆਪਣੇ ਲਈ ਕਦੇ ਨਹੀਂ ਰੁਕਦੀ। ਪਹਿਲਾਂ ਆਪਾਂ ਦੇਖਦੇ ਹਾਂ ਆਹੀ ਬਜਟ ਸੀ, ਇੱਕ ਪੈਸੇ ਦਾ ਵੀ ਟੈਕਸ ਆਪਣੇ ਤੇ ਵਧਾਇਆ ਨਹੀਂ ਗਿਆ। ਹੁਣ ਉਹ ਕਰੋੜਾਂ ਰੁਪਏ ਸਾਡੇ ਵੱਲ ਕਿਵੇਂ ਆਉਣ ਲੱਗੇ, ਜਿਹੜੇ ਪਹਿਲਾਂ ਕਿਤੇ ਨਜ਼ਰ ਨਹੀਂ ਸੀ ਆਉਂਦੇ? ਪਹਿਲਾਂ ਸਾਨੂੰ ਕਹਿੰਦੇ ਖਜ਼ਾਨਾ ਖਾਲੀ ਹੈ ਜੀ, ਆਪ ਪਤਾ ਨਹੀਂ ਕਿੱਥੇ ਕੀ ਕਰੀ ਜਾਂਦੇ ਸੀ। ਇਹੋ ਜਿਹੀਆਂ ਅਨਾਪ ਸ਼ਨਾਪ ਸਕੀਮਾਂ ਸੀ ਜੀ, ਜਿਹਦਾ ਲੋਕਾਂ ਨਾਲ ਵਾਸਤਾ ਨਹੀਂ ਹੁੰਦਾ, ਗਰਾਊਂਡ ਤੇ ਧਰਤੀ ਤੇ ਕੋਈ ਫਰਕ ਹੀ ਨਹੀਂ ਪੈਂਦਾ। ਉਹ ਇਹੋ ਜਿਹੀਆਂ ਸਕੀਮਾਂ 'ਚ ਪਾ ਕੇ ਪੈਸਾ ਲੈ ਜਾਂਦੇ ਸੀ। ਤੁਹਾਡੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਸਾਰੇ ਉਹ ਚੋਰ ਮੋਰੀਆਂ ਬੰਦ ਕਰਕੇ ਉਹ ਪੈਸੇ ਦਾ ਮੁਹਾਨਾ ਜਿਹੜਾ ਉਹ ਸਾਡੇ ਵੱਲ ਨੂੰ ਕਰਿਆ। ਆਪਣਾ ਸਕੂਲ ਵੀ ਸਕੂਲ ਆਫ ਐਮੀਨੈਂਸ ਬਣਿਆ, ਵਧੀਆ ਬਣਿਆ। ਸਰਪੰਚ ਸਾਹਿਬ, ਇੱਕ ਬੇਨਤੀ ਹੈ, ਮੈਂ ਪਹਿਲਾਂ ਵੀ ਕਰਿਆ ਸੀਗਾ, ਤੁਹਾਨੂੰ ਕਿਹਾ ਸੀ, ਇੱਕ ਗਰਾਊਂਡ ਲਈ ਮੈਨੂੰ ਕੋਈ ਜਗ੍ਹਾ ਕੱਢ ਕੇ ਦੇ ਦਿਓ ਜਿੱਥੇ ਵਧੀਆ ਵੱਡਾ ਪਿੰਡ ਆਪਣਾ, ਗਰਾਊਂਡ ਵੱਡਾ ਬਣ ਜੇ ਬੱਚਿਆਂ ਦੇ ਖੇਡਣ ਨੂੰ। ਉਹ ਆਪਾਂ ਹੁਣ ਬਣਾਉਣੀ ਹੈ, ਸਾਰੇ ਹਲਕੇ ਦੀ ਗਰਾਊਂਡ ਇੱਕ ਵਧੀਆ ਬਣਾ ਦਈਏ ਔਰ ਸ਼ਾਮ ਨੂੰ ਜਿੱਥੇ ਬੱਚੇ ਖੇਡ ਸਕਣ, ਕਿਉਂਕਿ ਸਕੂਲ ਵਾਲਾ ਹੀ ਹੈ ਗਰਾਊਂਡ ਆਪਣੇ ਕੋਲ ਛੋਟਾ, ਔਰ ਉੱਥੇ ਤਾਂ ਸਕੂਲ ਵਾਲੇ ਬੱਚੇ ਵਾਧੂ ਹੁੰਦੇ ਆ। ਆਪਾਂ ਨੂੰ ਬਾਹਰ ਮਿਲ ਜੇ ਕੋਈ ਜਗ੍ਹਾ ਤੁਹਾਡੇ ਕੋਲ ਆ, ਤੁਸੀਂ ਦੱਸਦੇ ਸੀ ਬਾਦਸ਼ਾਹਪੁਰ ਰੋਡ ਤੇ ਵੀ ਪਈ ਆ, ਜੇ ਕੋਈ ਹੋਰ ਹੈਗੀ ਆ ਤਾਂ ਉਹ ਦੇਖ ਲਓ। ਉਹ ਜ਼ਮੀਨ 15-20 ਵਿੱਘੇ, 20 ਵਿੱਘੇ ਮਿਲ ਜੇ, ਉੱਥੇ ਆਪਾਂ ਸਾਰੇ ਗਰਾਊਂਡ ਵਧੀਆ ਬਣਾ ਦਈਏ। ਜਿਹੜੇ ਹੋਰ ਵੀ ਤੁਸੀਂ ਕੋਈ ਕਾਰਜ ਕਹੋਗੇ, ਨਾਲ ਹੁੰਦੇ ਨੇਪਰੇ ਚਾੜ੍ਹਦੇ ਰਹਾਂਗੇ। ਔਰ ਆਪਾਂ ਵਿਚਾਲੇ ਜੇ ਖੜੇ ਹਾਂ, ਟ੍ਰੈਫਿਕ ਰੁਕੀ ਹੋਈ ਹੈ, ਬਹੁਤਾ ਟਾਈਮ ਆਪਾਂ ਨਾ ਲਾਈਏ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ, ਸਾਰੇ ਰਲ ਕੇ ਸਾਥ ਦਿਆ ਜੇ, ਕਾਰਜ ਤੁਹਾਡੇ ਆਪਣੇ ਆਪ ਨੇਪਰੇ ਚੜ੍ਹਦੇ ਰਹਿਣਗੇ, ਕਿਉਂਕਿ ਪਰਮਾਤਮਾ ਨੇ ਆਪਾਂ ਨੂੰ ਮੁੱਖ ਮੰਤਰੀ ਐਦਾਂ ਦੇ ਦਿੱਤੇ ਆ, ਕੋਈ ਕਮੀ ਨਹੀਂ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੇ ਵੰਡਣੇ ਲੱਡੂ? ਇੱਥੇ ਆ ਜਾਓ ਫਿਰ, ਇੱਥੇ ਉੱਚੇ ਉੱਚੇ। ਆਪਾਂ ਸਿੱਧੇ ਹੀ ਹੋ ਕੇ ਖੜ ਜਾਈਏ ਜੀ, ਪੂਰੇ ਜੀ ਅੰਦਰ ਨੂੰ ਮੂੰਹ ਕਰਕੇ ਖੜ ਜਾਂਦੇ ਹਾਂ। ਹਾਂ, ਗੇਟ ਤੇ ਮੂਹਰੇ। ਵਾਲਿਆਂ ਨੂੰ ਵੀ ਨੇੜੇ ਲਾ ਦਿਓ, ਇਹਨਾਂ ਨੂੰ ਵੀ ਆ ਜਾਣ।